ਫੜਾ ਦਿੱਤੇ ਗਏ, ਬਟ ਕਿਉਂ ਅਸੀਂ ਇੰਨੇ ਟਾਈਮ ਦੇ ਖੜ੍ਹੇ ਹਾਂ, ਕਿਸ ਗੱਲ ਤੋਂ ਸਰ? ਅਸੀਂ ਬੱਚੇ ਨਹੀਂ ਹੈਗੇ? ਹੋਰ ਮੁੰਡੇ ਇੱਦਾਂ ਫੜਾ ਫੜਾ ਕੇ ਚਲੇ ਗਏ, ਕੀ ਗੱਲ ਜੀ? ਨੋਰਮਲ ਘਰਾਂ ਤੋਂ ਅਸੀਂ ਕਿੰਨਾ ਕੁ ਪੇ ਕਰ ਸਕਦੇ ਹਾਂ ਜੀ? ਅਤੇ ਅਸੀਂ ਇੰਨੇ ਟਾਈਮ ਤੋਂ ਖੜ੍ਹੇ, ਨਾ ਸਾਡੀ ਕੋਈ ਸੁਣਵਾਈ ਹੋ ਰਹੀ ਹੈ ਇਹਨਾਂ ਵਿੱਚ।
ਇਹਨਾਂ ਦਾ ਕੀ ਜਵਾਬ ਆ?
ਸਰ, ਕੋਈ ਰਿਸਪੋਂਸ ਹੀ ਨਹੀਂ ਦੇ ਰਹੇ। ਮੈਮ ਉੱਠ ਕੇ ਚਲੇ ਵੀ ਗਏ ਹੈਗੇ।
ਤੇ ਸਾਡੇ ਤਾਂ ਪੇਪਰ ਰਹਿ ਗਿਆ, ਸਾਡਾ ਤਾਂ ਸਾਲ ਖਰਾਬ ਹੋ ਗਿਆ, ਵੀ ਸਾਡਾ ਕੋਈ ਹੱਲ ਕਰਕੇ ਦੇਣ ਇਹ।
ਕਿੰਨੇ ਬੱਚੇ ਰਹਿ ਗਏ ਜਿਹੜਾ ਸਬਮਿਟ ਕਰਾਉਣੇ ਆ?
ਤੇ ਘੱਟ ਤੋਂ ਘੱਟ ਅੱਸੀ ਪਚਾਸੀ ਬੱਚੇ ਤੇ ਅੱਧੇ ਚਲੇ ਗਏ।
ਬਿਜਲੀ ਬੋਰਡ ਨੇ, ਮੈਂ ਵੀ ਬਿਜਲੀ ਬੋਰਡ ਸਰਵਿਸ ਕਰਦਾ, ਵੀ ਜੇ ਜਿਹੜਾ ਉਹਨਾਂ ਦਾ ਟਾਈਮ ਹੁੰਦਾ, ਜਿੰਨੇ ਵੀ ਬੰਦੇ ਬਾਹਰ ਖੜੇ ਹੁੰਦੇ ਨੇ, ਉਹਨਾਂ ਦੇ ਸਾਰਿਆਂ ਦੇ ਫਾਰਮ ਫੜਨ ਤੋਂ ਬਾਅਦ ਉਹ ਫਿਰ ਖਿੜਕੀ ਲਾਉਂਦੇ ਨੇ।
ਉਹ ਵੀ ਆਪਣੇ ਬੱਚੇ ਵਰਗੇ ਹੀ ਨੇ, ਅੱਧਾ ਘੰਟਾ ਮੈਂ ਹੋਰ ਕਰਾ ਦੂੰਗੀ।
ਕਰੋਨਾ ਵਾਇਰਸ ਦੀ ਮਹਾਮਾਰੀ ਦੇ ਚੱਲਦੇ ਜਿੱਥੇ ਪੰਜਾਬ ਸਰਕਾਰ ਵੱਲੋਂ ਬੀਏ ਅਤੇ ਐਮਏ ਪ੍ਰਾਈਵੇਟ ਸਮੈਸਟਰ ਦੇ ਵਿਦਿਆਰਥੀਆਂ ਤੋਂ ਆਨਲਾਈਨ ਪੇਪਰ ਲਏ ਗਏ ਸਨ, ਉਹਨਾਂ ਨੂੰ ਉਸੇ ਦਿਨ ਹੀ ਡਾਕਘਰ ਵਿੱਚ ਜਮ੍ਹਾਂ ਕਰਵਾਉਣਾ ਜ਼ਰੂਰੀ ਸੀ। ਪਰ ਨਾਭਾ ਦੇ ਡਾਕਘਰ ਵਿੱਚ ਤਿੰਨ ਘੰਟਿਆਂ ਤੋਂ ਵਿਦਿਆਰਥੀ ਆਪਣੇ ਆਪਣੇ ਪੇਪਰ ਲੈ ਕੇ ਸਪੀਡ ਪੋਸਟ ਪਟਿਆਲਾ ਯੂਨੀਵਰਸਿਟੀ ਨੂੰ ਕਰਵਾਉਣ ਪਹੁੰਚੇ ਤਾਂ ਡਾਕਘਰ ਦੇ ਕਰਮਚਾਰੀਆਂ ਵੱਲੋਂ ਪੇਪਰ ਫੜਨ ਤੋਂ ਇਹ ਕਹਿ ਕੇ ਇਨਕਾਰ ਕਰ ਦਿੱਤਾ ਕਿ ਤੁਸੀਂ ਤਿੰਨ ਵਜੇ ਤੱਕ ਹੀ ਇਹ ਡਾਕ ਜਮ੍ਹਾਂ ਕਰਵਾ ਸਕਦੇ ਹੋ, ਇਸ ਤੋਂ ਬਾਅਦ ਅਸੀਂ ਤੁਹਾਡੇ ਪੇਪਰ ਨਹੀਂ ਫੜ ਸਕਦੇ। ਜਦੋਂ ਮੌਕੇ ਤੇ ਚੈਨਲ ਦੀ ਟੀਮ ਪਹੁੰਚੀ ਤਾਂ ਡਾਕਖਾਨੇ ਦੇ ਅਧਿਕਾਰੀਆਂ ਨੂੰ ਹੱਥਾਂ ਪੈਰਾਂ ਦੀ ਪੈ ਗਈ ਅਤੇ ਉਹਨਾਂ ਨੇ ਆਪਣਾ ਇਹ ਕਹਿ ਕੇ ਪੱਲਾ ਛੁਡਾਇਆ ਕਿ ਅਸੀਂ ਸਾਰੇ ਹੀ ਪੇਪਰ ਸਪੀਡ ਪੋਸਟ ਕਰਵਾ ਦੇਵਾਂਗੇ।
ਈਅਰ ਦੇ ਵਿੱਚ ਆ।
ਤੁਸੀਂ ਜਿਹੜਾ ਹੈ ਹੁਣ ਪੇਪਰ ਕਿੱਥੇ ਦੇ ਕੇ ਆਏ ਹੋ?
ਇਹ ਸਰ ਦੇ ਤੇ ਨਹੀਂ ਹੈਗੇ, ਫੜ ਲਿੱਤੇ ਨਹੀਂ ਗਏ ਹੈਗੇ ਪੇਪਰ ਸਾਡੇ ਤੋਂ ਹੀ। ਅਸੀਂ ਉਰੇ ਸੁਬਹ ਡੇਢ ਵਜੇ ਦੇ ਖੜ੍ਹੇ ਹੈਗੇ ਜੀ।
ਹੂੰ।
ਕਾਫੀ ਟਾਈਮ ਹੋ ਗਿਆ, ਅਸੀਂ ਇੰਨੇ ਲੰਬੀ ਲਾਈਨ ਦੇ ਵਿੱਚ ਕਾਫੀ ਟਾਈਮ ਬਿਨਾਂ ਖਾਧੇ ਪੀਤੇ ਅਸੀਂ ਇੰਨੇ ਟਾਈਮ ਤੋਂ ਖੜ੍ਹੇ ਆਂਗੇ, ਨਾ ਸਾਡੀ ਕੋਈ ਸੁਣ ਰਿਹਾ। ਅਸੀਂ ਇੰਨੇ ਵਾਰ ਪੁੱਛਿਆ, ਬ ਕੁਛ ਬੱਚਿਆਂ ਨੇ ਬਿਨਾਂ ਵਜ੍ਹਾ ਸਿਫਾਰਸ਼ੀ ਤਰੀਕੇ ਨਾਲ ਪੇਪਰ ਉੱਪਰ ਦੀ ਸੁੱਟ ਕੇ ਫੜਾ ਦਿੱਤੇ ਗਏ, ਬਟ ਕਿਉਂ ਅਸੀਂ ਇੰਨੇ ਟਾਈਮ ਦੇ ਖੜ੍ਹੇ ਹਾਂ, ਕਿਸ ਗੱਲ ਤੋਂ ਸਰ? ਅਸੀਂ ਬੱਚੇ ਨਹੀਂ ਹੈਗੇ? ਹੋਰ ਮੁੰਡੇ ਇੱਦਾਂ ਫੜਾ ਫੜਾ ਕੇ ਚਲੇ ਗਏ, ਕੀ ਗੱਲ ਜੀ?
ਹੁਣ ਅ, ਇਹਨਾਂ ਦਾ ਕੀ ਜਵਾਬ ਆ?
ਸਰ, ਜਵਾਬ ਕੀ ਆ ਸਰ ਸਾਡਾ? ਅਸੀਂ ਫੜ ਖੜ੍ਹੇ ਹਾਂ ਸਰ, ਫੜੋ, ਨਹੀਂ ਤਾਂ ਸਰ ਸਾਨੂੰ ਆਪ ਹੋਰ ਟਾਈਮ ਦਿਓ ਕਿ ਸਰ ਇਹ ਤਾਂ ਟਾਈਮ ਵੀ ਲਿਮਟਿਡ ਦਿੱਤਾ ਗਿਆ ਸਾਨੂੰ ਤਾਂ ਜੀ।
ਜੇ ਨਾ ਤੁਹਾਡੇ ਫੜੇ ਫਿਰ ਤੁਹਾਡਾ ਇੱਕ ਸਾਲ ਬਰਬਾਦ ਆ।
ਓਬਵੀਅਸਲੀ ਆ ਸਰ, ਬਰਬਾਦ ਕਿਉਂ ਨਹੀਂ ਹੈਗਾ? ਅਸੀਂ ਇੰਨੀਆਂ ਇੰਨੀਆਂ ਫੀਸਾਂ ਭਰ ਕੇ, ਅੱਗੇ ਸਰ ਸਾਡੀ ਫੀਸ ਵੀ ਥੋੜ੍ਹੀ ਜਿਹੀ ਪ੍ਰਾਈਵੇਟ ਦੀ, ਹੁਣ ਅਸੀਂ ਸ਼ੀਟਾਂ ਵੀ ਖੁਦ ਦੀਆਂ ਲੈ ਰਹੇ ਹੈਗੇ ਹੈ ਅਤੇ ਰੋਲ ਨੰਬਰ ਕਢਵਾਉਣ ਦੇ ਅਲੱਗਾ ਚਾਰਜਸ ਨੇ, ਡਾਕ ਦੇ ਪੇਮੈਂਟ ਕਰਨ ਦੇ ਅਲੱਗਾ ਚਾਰਜਸ ਨੇ। ਸਰ, ਅਸੀਂ ਵੀ ਨੋਰਮਲ ਘਰਾਂ ਤੋਂ ਅਸੀਂ ਕਿੰਨਾ ਕੁ ਪੇ ਕਰ ਸਕਦੇ ਹਾਂ ਜੀ?
ਹੂੰ।
ਅਤੇ ਅਸੀਂ ਇੰਨੇ ਟਾਈਮ ਤੋਂ ਖੜ੍ਹੇ, ਨਾ ਸਾਡੀ ਕੋਈ ਸੁਣਵਾਈ ਹੋ ਰਹੀ ਹੈ ਇਹਨਾਂ ਵਿੱਚ।
ਇਹਨਾਂ ਦਾ ਕੀ ਜਵਾਬ ਆ?
ਸਰ, ਕੋਈ ਰਿਸਪੋਂਸ ਹੀ ਨਹੀਂ ਦੇ ਰਹੇ। ਮੈਮ ਉੱਠ ਕੇ ਚਲੇ ਵੀ ਗਏ ਹੈਗੇ, ਕਹਿੰਦੇ ਤਿੰਨ ਵਜੇ ਤੱਕ ਤੀ। ਸਰ, ਅਸੀਂ ਕਿਉਂ ਇੰਨੇ ਟਾਈਮ ਦੇ ਖੜ੍ਹੇ ਹਾਂ, ਕੀ ਗੱਲ, ਸਾਡੀ ਕਿਉਂ ਨਹੀਂ ਸੁਣੀ ਜਾ ਰਹੀ ਹੈਗੀ?
ਹੂੰ ਹੂੰ।
ਇਹਨਾਂ ਇਹਨਾਂ ਦਾ ਜਵਾਬ ਇਹ ਹੈ।
ਸਿੰਘ ਹੈ ਜੀ, ਮੈਂ ਬੀਏ ਥਰਡ ਦਾ ਪੰਜਵੇਂ ਸਮੈਸਟਰ ਦਾ ਵਿਦਿਆਰਥੀ ਹਾਂ। ਸਾਨੂੰ ਕਾਲਜ ਵਾਲੇ ਨੇ ਜਵਾਬ ਦੇ ਦਿੱਤਾ ਵੀ ਉਰੇ ਤਾਂ ਤੁਹਾਡੇ ਪੇਪਰ ਜਮ੍ਹਾਂ ਹੁੰਦੇ ਨਹੀਂ, ਵੀ ਉੱਥੇ ਸਪੀਡ ਪੋਸਟ ਕਰਾਓ ਡਾਕਖਾਨੇ। ਉਰੇ ਆਏ, ਸਾਨੂੰ ਢਾਈ ਘੰਟੇ ਹੋ ਗਏ ਖੜ੍ਹਿਆਂ ਨੂੰ, ਸਾਡਾ ਕੋਈ ਹੱਲ ਨਹੀਂ, ਕੋਈ ਗੱਲ ਨਹੀਂ। ਇਹਨਾਂ ਨੇ ਕੰਮ ਚੱਲਦੇ ਚੱਲਦੇ ਜਵਾਬ ਦੇ ਦਿੱਤਾ, ਕਹਿੰਦਾ ਵੀ ਸਾਡਾ ਸਿਸਟਮ ਪੂਰਾ ਹੋ ਗਿਆ, ਵੀ ਤਿੰਨ ਵਜੇ ਤੱਕ ਦਾ ਟਾਈਮ ਸੀ, ਵੀ ਤੁਸੀਂ ਹੁਣ ਆਪਦਾ ਜਾਵੋ। ਵੀ ਜਾਈਏ ਅਸੀਂ ਕਿੱਥੇ? ਸਾਡੇ ਤਾਂ ਪੇਪਰ ਰਹਿ ਗਿਆ, ਸਾਡਾ ਤਾਂ ਸਾਲ ਖਰਾਬ ਹੋ ਗਿਆ, ਵੀ ਸਾਡਾ ਕੋਈ ਹੱਲ ਕਰਕੇ ਦੇਣ ਇਹ।
ਕਿੰਨੇ ਬੱਚੇ ਰਹਿ ਗਏ ਜਿਹੜੇ ਸਬਮਿਟ ਕਰਾਉਣੇ ਆ?
ਅਤੇ ਘੱਟ ਤੋਂ ਘੱਟ ਅੱਸੀ ਪਚਾਸੀ ਬੱਚੇ ਤੇ ਅੱਧੇ ਚਲੇ ਗਏ, ਅਤੇ ਆਹ ਜਿਹੜੇ ਖੜ੍ਹ ਗਏ ਖੜ੍ਹ ਗਏ, ਕਹਿੰਦੇ ਵੀ ਅਸੀਂ ਤਾਂ ਹੱਲ ਕਰਕੇ ਜਾਵਾਂਗੇ।
ਅੱਛਾ, ਜੇ ਤੁਹਾਡਾ ਨਾ ਫਿਰ ਲਿਆ, ਫਿਰ ਤੁਹਾਡਾ ਸਾਲ ਬਰਬਾਦ ਹੋ ਗਿਆ।
ਹਾਂ, ਸਾਲ ਸਾਡਾ ਗਿਆ ਜੇ ਨਾ ਲਿਆ।
ਕਿਹੜੇ ਕਿਹੜੇ ਬੱਚਿਆਂ ਦੇ ਇੱਥੇ ਹੈਗੇ ਨੇ ਜਮ੍ਹਾਂ ਕਰਾਉਣਾ?
ਇੱਥੇ ਦੇ ਬੀ ਏ ਦੇ ਤੀਜੇ ਸਮੈਸਟਰ ਦੇ ਨੇ, ਐਮ ਏ ਦੇ ਤੀਜੇ ਸਮੈਸਟਰ ਦੇ ਨੇ ਅਤੇ ਬੀ ਏ ਦੇ ਪੰਜਵੇਂ ਸਮੈਸਟਰ ਦੇ ਨੇ, ਸਾਰੇ ਤਰ੍ਹਾਂ ਦੇ ਬੱਚੇ।
ਬੇਟੀ ਹੁਣ ਦੋ ਦੂਸਰੇ ਔਰ ਤੀਸਰੇ ਨੰਬਰ ਤੇ ਖੜੀ ਹੈ ਜੀ ਹਿਮਾਂਸ਼ੂ, ਔਰ ਅਸੀਂ ਉਰੇ ਦੋ ਵਜੇ ਐਂਟਰੀ ਕੀਤੀ, ਇਹਨਾਂ ਦੇ ਕੈਮਰੇ ਲੱਗੇ ਆ, ਦੇਖ ਸਕਦੇ ਨੇ। ਮੈਂ ਅੰਦਰ ਦੋ ਤਿੰਨ ਵਾਰੀ ਜਾ ਕੇ ਗੱਲ ਕੀਤੀ ਹੈ ਵੀ ਰਸ਼ ਹੈ, ਵੀ ਜਾਂ ਤਾਂ ਕਾਊਂਟਰ ਦੂਜਾ ਚਾਲੂ ਕਰ ਦਿਓ, ਕਹਿੰਦੇ ਕਰ ਦਿੰਦੇ ਆ, ਪਰੰਤੂ ਫਿਰ ਨਹੀਂ ਜਦ ਦਿੱਕਤ ਹੁੰਦਾ। ਫਿਰ ਮੈਂ ਕਿਹਾ ਤੁਸੀਂ ਐਂ ਕਰੋ ਵੀ ਇੱਕ ਫਾਰਮ ਕੁੜੀਆਂ ਦਾ ਫੜੋ, ਇੱਕ ਜੈਂਟਸ ਦਾ ਫੜੋ, ਕਿਉਂਕਿ ਮੁੰਡੇ ਵਾਰ-ਵਾਰ ਉਹ ਕਰ ਰਹੇ ਨੇ ਵੀ ਰਸ਼ ਕਰਕੇ ਕੁੜੀਆਂ ਦੇ ਹੀ ਨਹੀਂ ਸਕ ਰਹੀਆਂ। ਉਹ ਕਹਿੰਦੇ ਕਰ ਦਿੰਦੇ ਆ, ਪਰੰਤੂ ਕੁਛ ਨਹੀਂ ਕੀਤਾ ਇਹਨਾਂ ਦਾ। ਜੇ ਇਹ ਕਹਿੰਦੇ ਨਹੀਂ ਕੀਤਾ ਤਾਂ ਇਹਨਾਂ ਦਾ ਦੇਖ ਲੈਣ ਮੁੰਡਿਆਂ ਦੇ ਕਿੰਨੇ ਫਾਰਮ ਭਰੇ ਨੇ, ਕੁੜੀਆਂ ਦੇ ਕਿੰਨੇ ਭਰੇ ਨੇ। ਉਸ ਤੋਂ ਬਾਅਦ ਇਹਨਾਂ ਨੇ ਤਿੰਨ ਵਜੇ ਕਾਊਂਟਰ ਬੰਦ ਕਰਤਾ। ਮੈਂ ਇਹਨਾਂ ਨੂੰ ਗੱਲ ਕੀਤੀ ਵੀ ਜਿੰਨੇ ਵੀ ਬੈਂਕ ਨੇ ਜਾਂ ਬਿਜਲੀ ਬੋਰਡ ਨੇ, ਮੈਂ ਵੀ ਬਿਜਲੀ ਬੋਰਡ ਸਰਵਿਸ ਕਰਦਾ, ਵੀ ਜੇ ਜਿਹੜਾ ਉਹਨਾਂ ਦਾ ਟਾਈਮ ਹੁੰਦਾ, ਜਿੰਨੇ ਵੀ ਬੰਦੇ ਬਾਹਰ ਖੜ੍ਹੇ ਹੁੰਦੇ ਨੇ, ਉਹਨਾਂ ਦੇ ਸਾਰਿਆਂ ਦੇ ਫਾਰਮ ਫੜਨ ਤੋਂ ਬਾਅਦ ਉਹ ਫਿਰ ਖਿੜਕੀ ਲਾਉਂਦੇ ਨੇ। ਚਾਹੇ ਦੋ ਵਜੇ ਉਹਨਾਂ ਦਾ ਟਾਈਮ ਹੈ ਤਾਂ ਵੀ ਬੈਂਕ ਵਾਲੇ ਦੋ ਵਜੇ ਸਾਰੀ ਲਾਈਨ ਦੇ ਫਾਰਮ ਫੜ ਲੈਣਗੇ, ਬੰਦ ਕਰਨਗੇ, ਚਾਹੇ ਮਹਿਕਮੇ ਦਾ ਦੋ ਵਜੇ ਦਾ ਟਾਈਮ ਹੈ। ਇਹਨਾਂ ਨੇ ਨਾ- ਮੈਂ ਉਹਨੂੰ ਪੁੱਛਿਆ ਵੀ ਤੁਸੀਂ ਗੇਟ ਨਹੀਂ ਬੰਦ ਕੀਤਾ ਜਾਂ ਗੇਟ ਬੰਦ ਕਰਤਾ? ਕਹਿੰਦੀ ਇਹਨਾਂ ਇਹ ਤਾਂ ਉਹਨਾਂ ਦਾ ਕੰਮ ਸੀਗਾ। ਕਹਿੰਦੀ ਇਹ ਸਾਰਾ ਫਰਾਡ ਹੈ। ਮੈਡਮ ਕਹਿੰਦੀ ਹੈ ਸੁਣ ਲਓ, ਇਹ ਮੈਡਮ ਨਾਲ ਗੱਲ ਕਰ ਲਓ ਕਿ ਵੀ ਇਹ ਪੇਪਰ ਵੀ ਆਈ ਨੇ, ਫਲਾਣਾ ਆਈ ਨੇ। ਮੈਂ ਕਿਹਾ ਜਿਹੜੇ ਬੱਚਿਆਂ ਨੇ ਮਿਹਨਤ ਕੀਤੀ, ਤੁਸੀਂ ਆਪ- ਤੁਸੀਂ ਆਪਣਾ ਕੀ ਇਹ ਚ ਰੋਲ ਉਹਦਾ ਕਰ, ਨਾ ਤੁਸੀਂ ਦੂਜਾ ਕਾਊਂਟਰ ਖੋਲ੍ਹਿਆ, ਨਾ ਤੁਸੀਂ ਨੰਬਰਵਾਰ ਪੇਪਰ ਆ ਫੜੇ ਨੇ। ਮੇਰੀ ਵਾਰ-ਵਾਰ ਗੱਲ ਕਰਨ।
ਇਹ ਬੀਏ ਦੇ ਜੇ ਬੀਏ ਦੇ ਪੇਪਰ ਨੇ?
ਇਹ ਇਹ ਨਾ ਪ੍ਰਾਈਵੇਟ ਬੀਏ, ਐਮਏ ਵਗੈਰਾ, ਐਮਏ ਦੇ ਵੀ ਹੈ, ਐਮਏ
ਅੱਛਾ, ਬੀਏ ਐਮ ਏ, ਅੱਛਾ, ਸਾਰਿਆਂ ਦੇ ਆਨਲਾਈਨ ਇਹ ਯੂਨੀਵਰਸਿਟੀ 'ਚ ਜਮ੍ਹਾਂ?
ਆਨਲਾਈਨ ਯੂਨੀਵਰਸਿਟੀ ਨੇ ਪਾਏ ਨੇ ਪੇਪਰ, ਇਹਨਾਂ ਨੇ ਪ- ਕਰਕੇ ਸਪੀਡ ਪੋਸਟ ਕਰਾਣੀ ਉਹਨਾਂ ਨੇ ਅੱਜ ਦੀ ਡੇਟ 'ਚ ਹੀ ਕਰਾਣੀ ਹੈ, ਨਹੀਂ ਮੰਨੇ ਨਹੀਂ ਜਾਣਾ ਉਹਨਾਂ ਦਾ।
ਅੱਛਾ,
ਔਰ ਇਹਨਾਂ ਕੋਲ ਮਸ਼ੀਨਾਂ ਨੇੜੇ ਦੇ ਡਾਕਖਾਨੇ 'ਚ ਹੈਗੀਆਂ ਨੇ, ਸਾਨੂੰ ਨਹੀਂ ਪਤਾ ਪਹਿਲੇ ਦਿਨ ਆਇਆ। ਜਿਹੜੇ ਕਹਿੰਦੇ ਪੰਜ ਵਜੇ ਤੱਕ ਸਾਡੀਆਂ ਮਸ਼ੀਨਾਂ ਕੱਢ ਸਕਦੀਆਂ ਨੇ, ਪਰ ਅਸੀਂ ਤਿੰਨ ਵਜੇ ਅਕਾਊਂਟ ਬੰਦ ਕਰਤਾ। ਮੈਂ ਪੁੱਛਿਆ ਤੁਹਾਡੀ ਮੈਡਮ, ਮੇਨ ਮੈਡਮ ਕਿੱਥੇ ਆ? ਉਹ ਕਹਿੰਦੇ ਮੇਨ ਮੈਡਮ ਸਾਨੂੰ ਨਹੀਂ ਪਤਾ ਕਿੱਥੇ ਸਾਡੀ ਮੇਨ ਮੈਡਮ ਹੈ ਨਹੀਂ ਸਾਡੀ, ਉਹ ਮੇਨ ਮੈਡਮ ਗੱਲ ਕਰੂ। ਮੈਂ ਕਿਹਾ ਤੁਸੀਂ ਗੇਟ ਹੀ ਬੰਦ ਕਰ ਦਿੰਦੇ, ਕਮ ਸੇ ਕਮ ਸਾਨੂੰ ਪਤਾ ਤਾਂ ਚੱਲ ਜਾਂਦਾ। ਕਹਿੰਦੇ ਮੈਂ ਤਾਂ ਤਿੰਨ ਵਜੇ ਅਕਾਊਂਟ ਬੰਦ ਕਰਨਾ ਸੀ, ਕਰਤਾ।
ਤੇ ਬ
ਮੈਂ ਕਿਹਾ ਇੰਨੇ ਬੱਚਿਆਂ ਦਾ ਭਵਿੱਖ ਖਰਾਬ ਹੋਊਗਾ। ਉਹ ਤੁਸੀਂ ਕੋਈ ਪੁੱਛੋ ਉਹਨਾਂ ਦਾ ਕੋਈ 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 ਸੈਟਿਸਫਾਈ ਜਵਾਬ ਪੁੱਛੇ।
ਜੇ ਭਵਿੱਖ ਖਰਾਬ ਹੁੰਦਾ ਤਾਂ ਇਹ ਜ਼ਿੰਮੇਵਾਰ ਨੇ ਨਾ?
ਬਿਲਕੁਲ ਬਿਲਕੁਲ ਜ਼ਿੰਮੇਵਾਰ। ਜਾਂ ਤਾਂ ਇਹ ਗੇਟ ਬੰਦ ਕਰ ਦਿੰਦੇ ਤਿੰਨ ਵਜੇ ਤੋਂ ਬ- ਬੰਦ ਕਰ ਦਿੰਦੇ, ਭਾਈ ਹੁਣ ਇਸ ਤੋਂ ਬਾਅਦ ਨਹੀਂ ਲੈਣੇ। ਇਹ ਤਾਂ ਲਾਈਨ ਤੇ ਲੱਗੇ ਹੋਏ ਬੰਦੇ ਨੂੰ ਮੌਕੇ ਤੇ ਆ ਕੇ ਬੰਦ ਕਰ ਰਹੇ ਨੇ।
ਬਾਕੀ ਬੱਚਿਆਂ ਦਾ ਕਿਆ?
ਕੋਈ ਗੱਲ ਨੀ, ਉਹ ਕਰਾ ਦਿੰਦੀ।
ਕਰਾਓਗੇ ਤੁਸੀਂ?
ਬਿਲਕੁਲ ਕਰਾ ਰਹੀ ਹਾਂ, ਮੈਂ ਕਰਵਾ ਰਹੀ ਹਾਂ ਸ਼ੁਰੂ।
ਫਿਰ ਪਹਿਲਾਂ ਕਿਉਂ?
ਲੇਕਿਨ ਇੱਕ ਮੈਂ ਜ- ਇੱਕ ਅੱਧਾ ਅੱਧਾ ਇੱਕ ਘੰਟਾ ਹੋਰ ਕਰਵਾ ਸਕਦੀ ਹਾਂ ਕੰਮ, ਕਿਉਂਕਿ ਸਾਡੀ ਟਾਈਮਿੰਗ ਤਿੰਨ ਵਜੇ ਤੱਕ ਹੈ।
ਹਾਂਜੀ ਹਾਂਜੀ, ਅੱਛਾ।
ਚਲੋ ਇਹਨਾਂ ਦਾ ਵੀ ਲਾਈਫ ਦੀ ਸਵਾਲ ਹੈ ਬੱਚਿਆਂ ਦੀ, ਉਹ ਵੀ ਆਪਣੇ ਬੱਚੇ ਵਰਗੇ ਹੀ ਨੇ। ਅੱਧਾ ਘੰਟਾ ਮੈਂ ਹੋਰ ਕਰਾ ਦਿੰਦੀ ਹਾਂ।
ਨਹੀਂ, ਫਾਰਮ ਅੱਧਾ ਘੰਟੇ ਫਾਰਮ ਫੜ ਲਓ ਸਾਰਿਆਂ ਦੇ ਜੀ। ਹਾਂ, ਜਿਹੜੇ ਅੰਦਰ ਬੰਦੇ ਹੈਗੇ ਉਹਨਾਂ ਦੇ ਫਾਰਮ ਫੜ ਲਓ।
ਹਾਂ, ਕੋਈ ਨਾ,
ਜਿਹੜੇ ਹੋਰ ਹਾਂ ਉਹਨਾਂ ਜਿਹੜੇ ਬੈ- ਖੜੇ ਆ ਉਹਨਾਂ ਦੇ ਫਾਰਮ ਫੜ ਲਓ।
ਕੋਈ ਨਾ, ਕਰਾ ਦੇਵਾਂਗੇ, ਕੋਈ ਗੱਲ ਨਹੀਂ।
ਮੈਡਮ, ਸੁਣਿਆ ਕਿ ਮੈਂ ਤਾਂ ਗੇਟ।
ਕੋਈ।